ਇਲਾਹਾਬਾਦ ਹਾਈ ਕੋਰਟ ਦੇ ਜਿਹੜੇ ਜੱਜ ਹੈਗੇ ਨੇ, ਉਹਨਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਸਮਾਗਮ ਦੇ ਵਿੱਚ ਬੋਲਦੇ ਹੋਏ ਮੁਸਲਮਾਨਾਂ ਦੇ ਖਿਲਾਫ ਜਿਹੜੀ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਜਿਹੜੇ ਇਸ ਤਰ੍ਹਾਂ ਦੇ ਵੱਡੇ ਅਹੁਦੇ ਹੁੰਦੇ ਨੇ ਜਾਂ ਆਪਾਂ ਕਹਿ ਲਈਏ ਕਿ ਜਿਹੜੀ ਨਿਆਂਪਾਲਿਕਾ ਜਾਂ ਇਸ ਤਰ੍ਹਾਂ ਦਾ ਹੁੰਦਾ ਹੈ, ਇਹਨਾਂ ਨੇ ਤੇ ਕਿਤੇ ਨਾ ਕਿਤੇ ਧਰਮ ਨਿਰਪੱਖ ਹੋਣਾ ਹੁੰਦਾ ਹੈ, ਤੇ ਫਿਰ ਇਸ ਤਰ੍ਹਾਂ ਦੀ ਜਦੋਂ ਨਫ਼ਰਤ ਭਰੀ ਭਾਸ਼ਾ ਇਸ ਤਰ੍ਹਾਂ ਦੇ ਅਹੁਦੇ ਤੋਂ ਆਏਗੀ ਤੇ ਫਿਰ ਦੇਸ਼ ਕਿੱਧਰ ਨੂੰ ਜਾ ਰਿਹਾ?
ਹਾਂ, ਨਹੀਂ, ਉਹਦੇ 'ਚ ਇਹ ਹੁੰਦਾ ਵੀ ਇੱਕ ਤਾਂ ਹੈਗਾ ਵੀ ਚਲੋ ਬੰਦੇ ਦੀ ਪੋਲੀਟੀਕਲ ਸੋਚ ਤਾਂ ਕੋਈ ਹੁੰਦੀ ਹੈਗੀ ਆ, ਪਰ ਤੁਸੀਂ ਦੇਖੋ ਵੈਸਟਰਨ ਕੰਟਰੀਜ਼ ਵਿੱਚ ਜਦੋਂ ਇਹਨਾਂ ਅਹੁਦਿਆਂ ਤੇ ਈਵਨ ਕੋਈ ਪੁਲਿਸ ਆਫੀਸਰ ਵੀ ਲੱਗਦਾ, ਉਹਦੀ ਵੈਟਿੰਗ ਬਹੁਤ ਗੰਭੀਰ ਹੁੰਦੀ ਹੈਗੀ ਆ ਵੀ ਉਹ ਨਾ ਵੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਘੱਟ ਗਿਣਤੀਆਂ ਪ੍ਰਤੀ ਜਾਂ ਕਿਸੇ ਮਨੁੱਖਤਾ ਦੇ ਕਿਸੇ ਗਰੁੱਪ ਪ੍ਰਤੀ ਕੋਈ ਗਲਤ ਵਿਚਾਰ ਨਾ ਹੋਣ, ਉਹ ਉਹ ਵੈਟਿੰਗ ਕਰਕੇ ਹੀ ਉਹਨੂੰ ਆਫੀਸਰ ਜਾਂ ਕੋਈ ਉਹ ਲਾਉਂਦੇ ਹੈਗੇ ਹੈਗੇ ਹਨ।
ਹਾਂ। ਹੂੰ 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 ਹੂੰ
ਸੋ ਪਰ ਸਾਨੂੰ ਲੱਗਦਾ ਵੀ ਉੱਥੇ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਸੋ ਇੰਨੇ ਵੱਡੇ ਅਹੁਦੇ, ਇਹ ਜੱਜ ਸਾਹਿਬ ਨੇ ਆਪਣੇ ਅਹੁਦੇ ਦੀ ਮਾਣ ਮਰਿਆਦਾ ਨੂੰ ਤੇ ਇਵਨ ਜੁਡੀਸ਼ਰੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਂਦਾ।
ਹੂੰ
ਸੋ ਸੋ ਮੁਸਲਮਾਨਾਂ ਦੇ ਖਿਲਾਫ ਇੱਕ ਕੋਈ ਮੇਰੇ ਖਿਆਲ ਕੋਈ ਹਿੰਦੂ ਸੰਗਠਨ ਦਾ ਜਾਂ ਵਿਸ਼ਵ ਹਿੰਦੂ ਪਰਿਸ਼ਦ ਦਾ ਸਮਾਗਮ ਸੀ, ਸੋ ਉਹਦੇ ਵਿੱਚ ਇੱਕ ਜੱਜ ਸਾਹਿਬਾਨ ਵੱਲੋਂ ਬੋਲਣਾ, ਇੱਕ ਤਾਂ ਉਹਨਾਂ ਦਾ ਨੈਤਿਕ ਤੌਰ ਤੇ ਨਹੀਂ ਬਣਦਾ ਬੋਲਣਾ ਹਨਾ ਵੀ ਇਸ ਤਰ੍ਹਾਂ ਦੇ ਜਿਹੜਾ ਥੋੜਾ ਪਾਰਟੀਜ਼ਨ ਵਾਲੇ ਜਿਹੜੇ ਉਹ ਹੋਣ, ਪਰ ਦੂਜਾ ਵੀ ਐਜ਼ ਏ ਜੱਜ ਫਿਰ ਇੱਕ ਮੁਸਲਿਮ ਭਾਈਚਾਰੇ ਬਾਰੇ ਜਾਂ ਕਿਸੇ ਵੀ ਭਾਈਚਾਰੇ ਦੇ ਖਿਲਾਫ ਬੋਲਣਾ, ਉਹ ਜੁਡੀਸ਼ੀਅਲ ਸਿਸਟਮ ਦੇ ਇੱਕ ਜਿਹੜਾ ਜਿਹੜਾ ਸਤਿਕਾਰ ਹੈਗਾ ਉਹਦੇ ਲਈ ਜਿਹੜਾ ਸਵਾਲ ਖੜੇ ਕਰਦਾ।
ਹੂੰ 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 ਉਹਨਾਂ ਦਾ ਕੋਈ ਸਮਾਗਮ ਸੀ ਜੀ। ਹੂੰ ਹੂੰ ਹੂੰ
ਸੋ ਮੇਰਾ ਖਿਆਲ ਸੁਪਰੀਮ ਕੋਰਟ ਨੇ ਇਹਦਾ ਨੋਟਿਸ ਲਿਆ ਹੈਗਾ, ਉਹਨਾਂ ਨੂੰ ਕੁਛ ਨਾ ਕੁਛ ਸ਼ਾਇਦ ਸਰਗਰਮੀਆਂ ਹੋ ਰਹੀਆਂ ਨੇ ਸੁਪਰੀਮ ਕੋਰਟ 'ਚ। ਸੋ ਅਸੀਂ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦਾ।
ਹੂੰ
ਇੱਕ ਤਾਂ ਜਿਹੜਾ ਉਹਨਾਂ ਨੇ ਉਹ ਸਰਵੇ ਬੰਦ ਕੀਤਾ ਜਿਹੜਾ ਧਾਰਮਿਕ ਅਸਥਾਨਾਂ ਦਾ ਹੋ ਰਿਹਾ, ਤੇ ਦੂਜਾ ਇਹ ਸੋ ਜੁਡੀਸ਼ੀਅਲ ਸਿਸਟਮ ਆ ਜਿਹੜਾ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਕੋਈ ਲੈਪਸਿਸ ਨਹੀਂ ਹੋਣੇ ਚਾਹੀਦੇ ਜਿਹਦੇ ਚੋਂ ਇਹ ਲੱਗੇ ਵੀ ਇਹ ਕੰਟਰੀ ਆ ਜਿਹੜਾ ਉਹ ਡੈਮੋਕ੍ਰੈਟਿਕ ਨਹੀਂ ਰਿਹਾ, ਇਹਦੇ ਵਿੱਚੋਂ ਜਿਹੜੀ ਸੈਕੂਲਰਿਜ਼ਮ ਆ ਉਹ ਖਤਮ ਹੋ ਗਿਆ ਹੋਇਆ।
ਜੀ ਜੀ
ਸੋ ਜਿਹੜੇ ਸੈਕੂਲਰ ਐਂਡ ਡੈਮੋਕ੍ਰੈਟਿਕ ਆਸਪੈਕਟਸ ਆ ਉਹ ਸਾਰੇ ਥੰਮਾਂ ਚੋਂ ਨਜ਼ਰ ਆਉਣੇ ਚਾਹੀਦੇ ਹੈਗੇ, ਤਾਂ ਹੀ ਦੇਸ਼ ਰੀਅਲੀ ਡੈਮੋਕ੍ਰੈਟਿਕ ਬਣ ਸਕਦਾ।
ਹੂੰ ਜੀ ਬਿਲਕੁਲ ਜੀ।